ਇੱਕ ਲੜਕਾ ਆਇਆ ਔਰ ਮੇਰਾ ਫੋਨ ਖਿੱਚ ਕੇ ਲੈ ਗਿਆ। ਦੋ ਤਿੰਨ ਵਾਰ ਮੈਂ ਪੁਲਿਸ ਥਾਣੇ ਗਈ ਕੱਲੀ ਜਣੀ। ਉਹਨਾਂ ਨੇ ਇੰਨਾ ਲਾਈਟਲੀ ਲਿਆ ਕਿ ਇਹ ਤਾਂ ਰੋਜ਼ ਦੀ ਵਾਰਦਾਤਾਂ ਨੇ, ਇਹ ਤਾਂ ਹੁੰਦਾ ਹੀ ਰਹਿੰਦਾ ਹੈ। हमने उनकी इतनी रिक्वेस्ट कर ली उनको, हमने उनको सब कुछ डाटा निकाल के दे लिया। अगर वो अभी भी कुछ नहीं कर सकते, फिर वो तो निकम्मे हैं, वो कुछ नहीं करेंगे। CCTV ਫੋਟੇजेस ਚੈੱਕ ਕੀਤੀਆਂ ਜਿੱਥੋਂ ਮੇਰਾ ਫੋਨ ਸਨੈਚ ਹੋਇਆ ਸੀ ਜਾਂ ਅੱਗੇ ਜਾ ਕੇ ਵੀ ਜਿੱਥੇ ਮੇਰਾ ਫੋਨ ਦੀ ਲੋਕੇਸ਼ਨ ਆਫ ਹੋਈ ਸੀ। ਮੇਰੀ ਜੀਮੇਲ ਦੇ ਅਕੋਰਡਿੰਗ ਲੋਕੇਸ਼ਨ ਮੈਨੂੰ ਪਤਾ ਚੱਲ ਗਈ ਸੀ ਕਿੱਥੇ ਮੇਰਾ ਫੋਨ ਆਫ ਹੋਇਆ। मैंने खुद के एफर्ट्स लिए, मैंने अपनी मम्मी को लिया और हम वहाँ पे उनके लोकेशन पे पहुँचे और उनके घर से हमें फ़ोन मिल गया। पुलिस कहीं भी कुछ नहीं करती, वो नशे वालों को साथ देती है। ਪੁਲਿਸ ਦਾ ਤਾਂ ਕੋਈ ਯੋਗਦਾਨ ਨਹੀਂ ਰਿਹਾ, ਬਟ ਸਟਿਲ ਮੈਂ ਉਹਨਾਂ ਨੂੰ ਕਹੂੰਗੀ thank you ਇਹੋ ਜਿਹਾ ਰਿਸਪੌਂਸ ਦੇਣ ਲਈ। ਪੁਲਿਸ ਤੇ ਤਾਂ ਕੋਈ ਟਰਸਟ ਇਸ ਟਾਈਮ ਤੇ ਕੀਤਾ ਨਹੀਂ ਜਾ ਸਕਦਾ। ਆਪਦੇ ਐਫਰਟਸ ਨਾਲ ਅਗਰ ਤੁਸੀਂ ਕੁਝ ਕਰ ਸਕਦੇ ਹੋ ਤਾਂ ਕਰ ਲਓ, ਪੁਲਿਸ ਤੇ ਤਾਂ ਕੋਈ ਟਰਸਟ ਨਹੀਂ ਹੈ।
ਤੁਹਾਡਾ ਫੋਨ ਗੁੰਮ ਹੋਇਆ ਸੀ, ਕੀ ਗੱਲਬਾਤ ਹੋਈ ਸੀ?
ਹਾਂਜੀ ਸਰ, ਮੇਰਾ ਨਾਮ ਨਿਤਿਕਾ ਸ਼ਰਮਾ ਹੈ, ਮੈਂ ਪੰਜਾਬ ਬਠਿੰਡਾ ਦੀ ਰਹਿਣ ਵਾਲੀ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਸਪੀਡ ਪੋਸਟ ਪੰਜਾਬੀ ਟੀਵੀ ਦੇ ਪੇਜ ਤੇ ਤੁਹਾਡਾ ਸਵਾਗਤ ਹੈ ਤੇ ਅੱਜ ਤੁਹਾਨੂੰ ਅਸੀਂ ਉਸ
4 ਤਰੀਕ ਨੂੰ ਸ਼ਾਮ ਨੂੰ 4 ਵਜੇ ਮੈਂ ਸਟੇਸ਼ਨ ਵਾਲੀ ਸਾਈਡ ਜਾ ਰਹੀ ਸੀ। ਮੇਰੇ ਪਾਪਾ ਨੇ ਮੈਨੂੰ ਪੇਮੈਂਟ ਕੀਤੀ ਸੀ ਤਾਂ ਮੈਂ ਪੇਮੈਂਟ ਚੈੱਕ ਕਰ ਰਹੀ ਸੀ, ਤਾਂ ਉਸ ਪੇਮੈਂਟ ਚੈੱਕ ਕਰਨ ਦੇ ਦੌਰਾਨ ਹੀ ਇੱਕ ਲੜਕਾ ਆਇਆ ਔਰ ਮੇਰਾ ਫੋਨ ਖਿੱਚ ਕੇ ਲੈ ਗਿਆ।
ਬੇਟੀ ਨਾਲ ਮਿਲਾਉਂਦੇ ਹਾਂ ਜਿਹਦੇ ਦਿਮਾਗ, ਹੁਸ਼ਿਆਰੀ ਅਤੇ ਹਿੰਮਤ ਨਾਲ ਕੁਝ ਦਿਨ ਪਹਿਲਾਂ ਚੋਰੀ ਹੋਇਆ ਮੋਬਾਈਲ ਉਹਨੇ ਆਪਣੇ ਦਿਮਾਗ ਨਾਲ ਜਿਹੜਾ ਹਾਸਲ ਕੀਤਾ ਤੇ ਹਾਸਲ ਕਰਨ ਵਿੱਚ ਉਹਨੇ ਜਿਹੜਾ ਹੈਗਾ ਟੈਕਨੀਕਲ ਜਿਹੜੇ
ਮੈਂ ਉਸ ਟਾਈਮ ਬਹੁਤ ਜ਼ਿਆਦਾ ਸਡਨਲੀ ਮਤਲਬ ਬਲੌਕਡ ਹੋ ਗਈ, ਮੈਨੂੰ ਕੁਝ ਸਮਝ ਨਹੀਂ ਆਇਆ ਮੈਂ ਕਿਆ ਕਰਾਂ। ਮੈਂ ਸ਼ੋਰ ਮਚਾਇਆ, ਬਟ ਉਹ ਸੜਕ ਖਾਲੀ ਸੀ, ਕੋਈ ਮੇਰੀ ਹੈਲਪ ਨਹੀਂ ਕਰ ਪਾਇਆ। ਮੈਂ ਲੜਕੇ ਦਾ ਪਿੱਛਾ ਕੀਤਾ, ਬਟ ਲੜਕਾ ਮੇਰੀ ਪਕੜ 'ਚ ਨਹੀਂ ਆਇਆ, don't know ਕਿੱਧਰ ਸਾਈਡ ਚਲਾ ਗਿਆ।
ਤਰੀਕੇ ਨਾਲ ਉਸ ਨੂੰ ਹਾਸਲ ਕਰਨ ਵਿੱਚ ਉਹਨੂੰ ਮਦਦ ਕਰਨੀ ਪਈ।
ਫਿਰ ਮੈਂ ਪਾਪਾ ਨੂੰ ਕਾਲ ਕੀਤੀ ਔਰ ਪਾਪਾ ਨੇ ਬੋਲਿਆ ਕਿ ਪੁਲਿਸ ਨੂੰ ਕੰਪਲੇਂਟ ਕਰਵਾਓ।
ਪਰ ਇਸ ਮੌਕੇ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਕਈ ਸਵਾਲ ਖੜੇ ਕੀਤੇ ਨੇ, ਸਵਾਲ ਪੈਦਾ ਕੀਤੇ ਨੇ ਕਿ ਜਿਹੜੀ ਪੁਲਿਸ ਦੀ ਕਾਰਗੁਜ਼ਾਰੀ ਕਿੰਨੀ ਜਿਹੜੀ ਫੇਲੀਅਰ ਰਹੀ ਹੈ ਤੇ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ।
ਅਸੀਂ ਪੁਲਿਸ ਨੂੰ ਕੰਪਲੇਂਟ ਕਰਵਾਈ, ਲੇਕਿਨ ਪੁਲਿਸ ਦਾ ਕੋਈ ਅੱਛਾ ਰਿਸਪੌਂਸ ਨਹੀਂ ਆਇਆ। ਉਹਨਾਂ ਨੇ ਇੰਨਾ ਲਾਈਟਲੀ ਲਿਆ ਕਿ ਇਹ ਤਾਂ ਰੋਜ਼ ਦੀ ਵਾਰਦਾਤਾਂ ਨੇ, ਇਹ ਤਾਂ ਹੁੰਦਾ ਹੀ ਰਹਿੰਦਾ ਹੈ, ਤੁਹਾਨੂੰ ਖੁਦ ਨੂੰ ਇੰਨਾ ਕੁ ਤਰੀਕੇ ਨਾਲ ਫੋਨ ਯੂਜ਼ ਕਰਨਾ ਚਾਹੀਦਾ ਸੀ, ਤੁਹਾਨੂੰ ਸੜਕ 'ਤੇ ਫੋਨ ਨਹੀਂ ਸੀ ਯੂਜ਼ ਕਰਨਾ ਚਾਹੀਦਾ।
ਤੇ
ਇਸ ਤਰ੍ਹਾਂ ਕਰਕੇ ਉਹ ਗੱਲ ਕਰਨ ਲੱਗ ਗਏ। ਉਹਨਾਂ ਦੀ ਤਰਫ ਤੋਂ ਕੋਈ ਅੱਛਾ ਰਿਸਪੌਂਸ ਨਹੀਂ ਆਇਆ। ਥੋੜ੍ਹੇ ਟਾਈਮ ਤੱਕ ਮੈਂ CCTV ਫੋਟੇजेस ਵਗੈਰਾ ਦੇਤੀਆਂ ਉਹਨਾਂ ਨੂੰ ਵੀ ਆਹ ਲੜਕਾ ਹੈ, ਇਹ ਲੜਕੇ ਦੀ ਸਕੂਟੀ ਦਾ ਨੰਬਰ ਹੈ, ਪਲੀਜ਼ ਤੁਸੀਂ ਇਹਨੂੰ ਟਰੈਕ ਕਰੋ, ਪਲੀਜ਼ ਤੁਸੀਂ ਇਹਨੂੰ ਚੈੱਕ ਕਰੋ, ਮੇਰਾ ਫੋਨ ਮੈਨੂੰ ਵਾਪਿਸ ਚਾਹੀਦਾ, ਮੇਰਾ ਬਹੁਤ ਜ਼ਰੂਰੀ ਡਾਟਾ ਹੈ ਉਹਦੇ ਵਿੱਚ। ਮੈਂ ਉਹਨਾਂ ਨੂੰ ਬਹੁਤ ਰਿਕੁਐਸਟ ਕੀਤੀ, ਦੋ ਤਿੰਨ ਵਾਰ ਮੈਂ ਪੁਲਿਸ ਥਾਣੇ ਗਈ ਇਕੱਲੀ ਜਣੀ, ਬਟ ਮੈਂ ਬਹੁਤ ਜ਼ਿਆਦਾ ਡਿਸਅਪੋਇੰਟਿਡ ਹਾਂ ਵੀ ਮੈਂ ਇਕੱਲੀ ਲੜਕੀ ਹੋਣ ਦੇ ਬਾਵਜੂਦ ਮੈਂ ਉੱਥੇ ਜਾ ਰਹੀ ਹਾਂ। ਉਹਨਾਂ ਨੇ ਇਸ ਚੀਜ਼ ਨੂੰ ਬਿਲਕੁਲ ਹੀ ਇਗਨੋਰ ਕਰਤਾ। ਉਹ ਬੋਲ ਰਹੇ ਅਸੀਂ ਕਰ ਰਹੇ ਹਾਂ, ਕੋਈ ਕਹਿ ਰਿਹਾ ਸਾਡੇ ਕੋਲ ਕੇਸ ਨਹੀਂ ਹੈ, ਕੋਈ ਕਹਿ ਰਿਹਾ ਹਾਂਜੀ ਅਸੀਂ ਕਰ ਰਹੇ ਹਾਂ, ਇੰਨਾ ਟਾਈਮ ਨਹੀਂ ਹੈ ਸਾਡੇ ਕੋਲ, ਸਾਡੇ ਕੋਲ ਬਹੁਤ ਕੰਪਲੇਂਟਸ ਨੇ, ਸਾਡੇ ਕੋਲ ਕੰਮ ਕਰਨ ਵਾਲੇ ਬਹੁਤ ਨੇ। ਮਤਲਬ ਸੁਣਵਾਈ ਹੀ ਨਹੀਂ ਹੁੰਦੀ। ਇੱਕ ਲੜਕੀ ਹੋਣ ਦੇ ਬਾਵਜੂਦ ਵੀ ਸੁਣਵਾਈ ਨਹੀਂ ਹੈ ਤਾਂ ਹੋਰ ਕਿਸੇ ਆਮ ਨਾਗਰਿਕ ਦੀ ਕਿਵੇਂ ਸੁਣਵਾਈ ਕਰਨਗੇ? ਮੈਨੂੰ ਤਾਂ ਸਮਝ ਨਹੀਂ ਆ ਰਹੀ।
ਤੁਸੀਂ ਫੋਨ ਕਿਵੇਂ ਰਿਕਵਰ ਕਰਿਆ?
ਸਰ, ਮੈਂ ਜਿਵੇਂ ਕਿ ਦੱਸਿਆ ਕਿ ਮੈਂ CCTV ਫੋਟੇजेस ਚੈੱਕ ਕੀਤੀਆਂ ਜਿੱਥੋਂ ਮੇਰਾ ਫੋਨ ਸਨੈਚ ਹੋਇਆ ਸੀ ਜਾਂ ਅੱਗੇ ਜਾ ਕੇ ਵੀ ਜਿੱਥੇ ਮੇਰਾ ਫੋਨ ਦੀ ਲੋਕੇਸ਼ਨ ਆਫ ਹੋਈ ਸੀ। ਮੇਰੀ ਜੀਮੇਲ ਦੇ ਅਕੋਰਡਿੰਗ ਲੋਕੇਸ਼ਨ ਮੈਨੂੰ ਪਤਾ ਚੱਲ ਗਈ ਸੀ ਕਿੱਥੇ ਮੇਰਾ ਫੋਨ ਆਫ ਹੋਇਆ। ਮੈਂ ਪੁਲਿਸ ਵਾਲਿਆਂ ਨੂੰ ਕਿਹਾ ਵੀ ਤੁਸੀਂ ਮੇਰੇ ਨਾਲ ਚੱਲੋ, ਉੱਥੇ ਮੇਰਾ ਫੋਨ ਆਫ ਹੋਇਆ, ਮੇਰੀ ਲੋਕੇਸ਼ਨ ਟਰੇਸ ਹੋ ਗਈ ਹੈ, ਤੁਸੀਂ ਮੇਰੇ ਨਾਲ ਚੱਲੋ, ਮੇਰਾ ਫੋਨ ਮਿਲ ਜਾਏਗਾ। ਉਹਨਾਂ ਨੇ ਕਿਹਾ ਨਹੀਂ, ਐਵੇਂ ਫੋਨ ਦੀ ਲੋਕੇਸ਼ਨ ਤਾਂ ਟਰੇਸ ਹੋ ਹੀ ਨਹੀਂ ਸਕਦੀ ਮੈਮ, ਇਹ ਤਾਂ ਐਵੇਂ GPS ਕਈ ਵਾਰੀ ਗਲਤ ਲੋਕੇਸ਼ਨ ਟਰੈਕ ਕਰ ਲੈਂਦਾ। ਮੈਂ ਉਹਨਾਂ ਨੂੰ ਰਿਕੁਐਸਟ ਕੀਤੀ, ਸਰ ਇੱਕ ਵਾਰ ਮੇਰੇ ਨਾਲ ਚੱਲੋ ਤਾਂ ਸਹੀ।
ਫਿਰ ਉਹ ਮੇਰੇ ਨਾਲ ਰਿਕੁਐਸਟ ਕਰਨ ਦੇ ਕਰਕੇ ਚੱਲੇ, ਇੱਕ ਵਾਰ ਗਏ, CCTV footage ਲੈ ਕੇ ਉਹ ਚਲੇ ਗਏ। ਉਹਦੇ 'ਚ ਉਸ ਲੜਕੇ ਦੀ ਸਕੂਟੀ ਦਾ ਨੰਬਰ ਆ ਗਿਆ। ਅਗਲੇ ਦਿਨ ਮੈਨੂੰ ਬੋਲਿਆ, ਮੈਂ ਦੁਬਾਰਾ ਥਾਣੇ ਗਈ ਕਿ ਪੁੱਛਿਆ ਕਿ ਤੁਸੀਂ ਉਹ ਫੁਟੇਜ ਦੇ ਅਕੋਰਡਿੰਗ ਚੈੱਕ ਕੀਤਾ ਵੀ ਲੜਕਾ ਕਿੱਥੋਂ ਦਾ ਹੈ, ਉਹਦਾ ਐਡਰੈਸ ਡਿਟੇਲ ਚੈੱਕ ਕੀਤੀ? ਬੋਲ ਰਹੇ ਕਿ ਨਹੀਂ, ਹਾਲੇ ਨਹੀਂ ਕੀਤਾ। ਨੈਕਸਟ ਡੇ ਮੈਂ ਫੇਰ ਗਈ, ਮੇਰੇ ਅੱਗੇ ਐਡਰੈਸ ਕੱਢ ਕੇ ਦਿਖਾਤਾ, ਕਹਿੰਦੇ ਹਾਂ, ਐਡਰੈਸ ਤਾਂ ਆਹ ਹੈ, ਪਰ ਅਸੀਂ ਜਾਵਾਂਗੇ ਜਦੋਂ ਸਾਡੇ ਕੋਲ ਪੂਰੀ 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 ਦੀ ਪੂਰੀ ਇਨਫੋਰਮੇਸ਼ਨ ਹੋਏਗੀ। ਮੈਂਨੇ ਕਿਹਾ, ਸਰ, ਮੈਂ ਤੁਹਾਨੂੰ ਇਨਫੋਰਮੇਸ਼ਨ ਸਾਰੀ ਦੇਣ ਨੂੰ ਤਿਆਰ ਹਾਂ, ਪਲੀਜ਼ ਤੁਸੀਂ ਮੇਰੇ ਨਾਲ ਇੱਕ ਵਾਰ ਜਾ ਕੇ ਦੇਖੋ ਤਾਂ ਸਹੀ, ਕਿਤੇ ਮੈਂ ਗਲਤ ਤਾਂ ਨਹੀਂ ਆ, ਵੀ ਮਤਲਬ ਮੈਨੂੰ ਸਾਰੀ ਡਿਟੇਲ ਮਿਲ ਚੁੱਕੀ ਹੈ। ਮੈਂ ਦੋ ਤਿੰਨ ਜਣਿਆਂ ਨੂੰ ਬੋਲਿਆ ਸੀ ਉਹਦੇ ਬਾਰੇ ਪਤਾ ਕਰਨ ਲਈ। ਉਹਨਾਂ ਨੇ ਬੋਲਿਆ, ਨਹੀਂ ਜੀ, ਅਸੀਂ ਦੇਖਾਂਗੇ, ਸਾਡੇ ਕੋਲ ਹਾਲੇ ਟਾਈਮ ਨਹੀਂ ਹੈ, ਹਾਲੇ ਜਿਨ੍ਹਾਂ ਦੇ ਕੋਲ ਤੁਹਾਡਾ ਕੇਸ ਹੈ ਉਹ ਹਾਲੇ ਥਾਣੇ ਵਿੱਚ ਪ੍ਰੈਜ਼ੈਂਟ ਨਹੀਂ ਹੈ, ਤਾਂ ਅਸੀਂ ਦੇਖਾਂਗੇ। ਮੈंने ਉਹਨਾਂ ਨੂੰ ਬੋਲਿਆ, ਸਰ, ਉਹ 10 ਵਜੇ ਤੋਂ ਬਾਅਦ ਘਰੋਂ ਨਿਕਲ ਜਾਂਦਾ ਹੈ, 9 ਵਜੇ ਉਹਨਾਂ ਦੇ ਘਰੇ ਛਾਪਾ ਪਾਉਣਾ ਪੈਣਾ ਹੈ, ਤੁਸੀਂ ਮੇਰੇ ਨਾਲ ਚੱਲੋ ਪਲੀਜ਼, ਮੈਂ ਰਿਕੁਐਸਟ ਕੀਤੀ। ਮੈਨੂੰ ਬੋਲਦੇ, ਸਾਡੇ ਕੋਲ ਤਾਂ ਟਾਈਮ ਹੀ ਨਹੀਂ ਹੈ, ਸਵੇਰੇ ਤਾਂ ਸਾਡੀ ਪਰੇਡ ਹੈ, ਸਾਡੇ ਸਾਰੇ ਅਫਸਰਸ ਦੀ ਡਿਊਟੀ ਉੱਥੇ ਲੱਗੀ ਹੋਈ ਹੈ। ਮੈਂ ਕਿਹਾ, ਤੁਹਾਡੀ ਪਰੇਡ ਜ਼ਰੂਰੀ ਹੈ? ਕਿ ਮਤਲਬ ਇੱਕ ਲੜਕੀ ਦਾ ਫੋਨ ਸਨੈਚ ਹੋਇਆ ਹੈ, ਚਾਹੇ ਉਹ ਛੋਟਾ ਮੋਟਾ ਫੋਨ ਹੈ, ਚਾਹੇ ਉਹ ਵੱਡਾ ਹੈ, ਸਨੈਚਿੰਗ ਤਾਂ ਹੋਈ ਹੈ ਨਾ, ਜ਼ਰੂਰੀ ਹੈ ਨਾ ਇੱਕ ਲੜਕੀ ਦੀ ਗੱਲ ਸੁਣਨੀ। ਬਟ ਸਟਿਲ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ। ਨੈਕਸਟ ਡੇ ਮੈਂ ਖੁਦ ਹੀ ਆਪਣੇ ਮਦਰ ਨੂੰ ਲੈ ਕੇ ਗਈ, ਮੇਰੇ ਫਾਦਰ ਨੂੰ ਮੈਂ ਬੋਲਿਆ ਜਾਣ ਲਈ, ਬਟ ਫਾਦਰ ਵਾਜ਼ ਲਾਈਕ ਕਿ ਨਹੀਂ, ਆਪਾਂ ਪੁਲਿਸ ਤੋਂ ਬਿਨਾਂ ਕੋਈ ਕੰਮ ਨਹੀਂ ਕਰ ਸਕਦੇ। ਬਟ ਮੈਂ ਕਿਹਾ, ਪਾਪਾ, पुलिस इतने दिन से कर ही क्या रही है? हमने उनकी इतनी रिक्वेस्ट कर ली उनको, हमने उनको सब कुछ डाटा निकाल के दे लिया, अगर वो अभी भी कुछ नहीं कर सकते फिर वो तो निकम्मे हैं, वो कुछ नहीं करेंगे। मैंने खुद के एफर्ट्स लिए, मैंने अपनी मम्मी को लिया और अपने साथ वाले लोगों को लिया, कुछ लड़के लेके गए हम और हम वहाँ पे उनके लोकेशन पे पहुँचे और उनके घर से हमें फ़ोन मिल गया। उनके पेरेंट्स ने हमारे आगे हाथ जोड़ने शुरू कर दिया, हमारे बेटे को कुछ मत करना, बट उनकी गलती है, नशेड़ी है, वो नशे करता है, उसने फ़ोन स्नैचिंग का ही उसका काम है, 17-18 साल का लड़का है, बस फ़ोन स्नैच करके फ़ोन बेचता है और नशे करता है, बस यही काम है उसका। बट मैं इसमें ये चीज़ देख रही हूँ कि पुलिस कहीं भी कुछ नहीं करती, वो नशे वालों को साथ देती है, उल्टा कुछ नहीं करती, आम नागरिक की नहीं सुनती, वो नशे वालों से उनको पैसा बनता है, बस उन्हीं की सपोर्ट करती है, हम लोगों की कोई सपोर्ट नहीं करती।
नहीं, फ़ोन मिल गया, किस तरह महसूस कर रहे हो?
हाँ जी सर, फ़ोन मिल गया मेरा। ਮੈਂ ਸਭ ਦਾ thanks ਕਰਨਾ ਚਾਹੂੰਗੀ। ਪੁਲਿਸ ਦਾ ਤਾਂ ਕੋਈ ਯੋਗਦਾਨ ਨਹੀਂ ਰਿਹਾ, ਬਟ ਸਟਿਲ ਮੈਂ ਉਹਨਾਂ ਨੂੰ ਕਹੂੰਗੀ thank you ਇਹੋ ਜਿਹਾ ਰਿਸਪੋਂਸ ਦੇਣ ਲਈ। ਬਟ ਉਹਨਾਂ ਨੂੰ ਆਪਦੀ ਅੱਖਾਂ ਖੋਲ੍ਹ ਲੈਣੀਆਂ ਚਾਹੀਦੀਆਂ ਕਿ ਇੰਨੀ ਛੋਟੀ ਛੋਟੀ ਸਨੈਚਿੰਗ ਵਿੱਚ ਉਹ ਇਸ ਚੀਜ਼ ਨੂੰ ਛੋਟੀ ਸਨੈਚਿੰਗ ਸਮਝ ਰਹੇ ਆ, ਬਟ ਐਜ਼ ਸੱਚ ਇਹ ਛੋਟੀ ਸਨੈਚਿੰਗ ਨਹੀਂ ਹੈ। ਜਿਸ ਪਰਸਨ ਦਾ ਫੋਨ ਖਿੱਚਿਆ ਜਾਂਦਾ ਹੈ ਨਾ, ਦੁੱਖ ਉਹਨੂੰ ਹੁੰਦਾ, ਪੈਸਾ ਉਹਦਾ ਲੱਗਦਾ। ਮੇਰਾ ਫੋਨ 22,000 ਦਾ ਸੀ, ਕੋਈ ਗੱਲ ਨਹੀਂ ਜੀ। ਕਈਆਂ ਦਾ ਆਈਫੋਨ ਖਿੱਚਿਆ ਜਾਂਦਾ, ਉਹ ਫਿਰ ਵੀ ਕੁਝ ਨਹੀਂ ਕਰਦੇ। ਗੱਡੀਆਂ ਚੱਕ ਕੇ, ਮੋਟਰਸਾਈਕਲ ਚੱਕ ਕੇ ਸ਼ਰੇਆਮ ਚੋਰੀ ਹੋ ਰਹੀ ਹੈ, ਬਟ ਉਹ ਕੁਝ ਨਹੀਂ ਕਰਦੇ। ਥਾਣਾ ਭਰਿਆ ਪਿਆ, ਕਿੰਨੇ ਵਹੀਕਲਸ ਉੱਥੇ ਖੜ੍ਹੇ ਆ, ਕਿਸੇ ਨੂੰ ਕਿਸੇ ਦਾ ਵਹੀਕਲ ਤੱਕ ਨਹੀਂ ਵਾਪਿਸ ਮਿਲਦਾ। ਤਾਂ ਮੈਂ ਸਭ ਨੂੰ ਇਹ ਕਹਿਣਾ ਚਾਹੂੰਗੀ ਕਿ ਪੁਲਿਸ 'ਤੇ ਤਾਂ ਕੋਈ ਟਰਸਟ ਇਸ ਟਾਈਮ 'ਤੇ ਕੀਤਾ ਨਹੀਂ ਜਾ ਸਕਦਾ। ਆਪਦੇ ਐਫਰਟਸ ਨਾਲ ਅਗਰ ਤੁਸੀਂ ਕੁਝ ਕਰ ਸਕਦੇ ਹੋ ਤਾਂ ਕਰ ਲਓ, ਪੁਲਿਸ 'ਤੇ ਤਾਂ ਕੋਈ ਟਰਸਟ ਨਹੀਂ ਹੈ, ਕਿਉਂਕਿ ਮੇਰੀ ਤਰਫ ਤੋਂ ਤਾਂ ਜ਼ੀਰੋ ਹੈ।
ਇਹਦੇ ਵਿੱਚ
4 ਤਰੀਕ ਨੂੰ ਸਾਡੇ ਕੋਲ ਸ਼ਾਮ ਨੂੰ ਤਕਰੀਬਨ 4:30 5 ਵਜੇ ਇਨਫੋਰਮੇਸ਼ਨ ਆਈ ਸੀ ਕਿ ਇੱਕ ਲੜਕੀ ਤੋਂ ਜਿਹੜਾ ਮੋਬਾਈਲ ਸਨੈਚ ਹੋਇਆ ਸੁਰਖਪੀਰ ਰੋਡ ਕੋਲੋਂ, ਤੇ ਇਹਦੇ ਵਿੱਚ ਬਕਾਇਦਾ ਅਸੀਂ ਇਹਨਾਂ ਦੀ ਜਿਹੜੀ ਕੰਪਲੇਂਟ ਰਜਿਸਟਰ ਕੀਤੀ, ਕੰਪਲੇਂਟ ਲਿਖੀ ਇਹਨਾਂ ਦੀ, ਤੇ ਸਾਡੇ ਜਿਹੜਾ ਡਿਊਟੀ ਆਫੀਸਰ ਤੇ ਪਲੱਸ ਉਹਨਾਂ ਦੇ ਨਾਲ ਜੋ ਸਹਾਇਕ ਕਾਂਸਟੇਬਲ ਸੀ, ਉਹਨਾਂ ਨੂੰ ਨਾਲ ਭੇਜ ਕੇ ਅਸੀਂ ਵੈਰੀਫਾਈ ਕੀਤਾ। ਜਿਹੜਾ ਉਸ ਤੋਂ ਬਾਅਦ ਤਕਰੀਬਨ ਰਾਤ ਨੂੰ 10:30 11 ਵਜੇ ਤੱਕ ਜਿਹੜੀ ਉਹਦੀ ਫੁਟੇਜ ਚੈੱਕ ਕੀਤੀ। ਚੈੱਕ ਕਰਕੇ ਤੇ ਉਹਦੇ ਵਿੱਚੋਂ ਸਾਨੂੰ ਇੱਕ ਜਿਹੜੀ ਸਕੂਟੀ ਹੈ ਕਾਲੇ ਰੰਗ ਦੀ ਐਕਟਿਵਾ, ਉਹਦਾ ਇੱਕ ਨੰਬਰ ਆਇਡੈਂਟੀਫਾਈ ਹੋਇਆ। ਜਿਹੜਾ ਨੰਬਰ ਆਇਡੈਂਟੀਫਾਈ ਹੋਇਆ, ਉਸ ਤੋਂ ਅਗਲੇ ਦਿਨ ਅਸੀਂ ਆਰਟੀਓ ਆਫਿਸ ਦੇ ਵਿੱਚੋਂ ਜਿਹੜਾ ਇਹਦਾ ਰਿਕਾਰਡ ਵਗੈਰਾ ਕਢਵਾਇਆ। ਰਿਕਾਰਡ ਵਗੈਰਾ ਕਢਵਾ ਕੇ ਇਹਨਾਂ ਦਾ ਜਿਹੜਾ ਐਡਰੈਸ ਹੈ ਜੋ ਗੋਪਾਲ ਨਗਰ ਸਾਈਡ ਦਾ ਸੀਗਾ, ਉਹਨਾਂ ਦੇ ਘਰ ਜਾ ਕੇ ਅਸੀਂ ਵੈਰੀਫਾਈ ਕੀਤਾ, ਜਿੱਥੇ ਇਹ ਪੁਰਾਣਾ ਕੋਈ ਇਹ ਬੰਦਾ 10 ਸਾਲ ਪਹਿਲਾਂ ਕੋਈ ਇੱਥੇ ਕਿਰਾਏ ਵਗੈਰਾ ਤੇ ਰਹਿੰਦਾ ਸੀਗਾ। ਜਿਹੜਾ ਐਡਰੈਸ ਹੈ ਉਹਨੇ ਇੱਥੋਂ ਦਾ ਲਿਖਵਾ ਰੱਖਿਆ ਸੀਗਾ ਤੇ ਅੱਗੇ ਸਕੂਟੀ ਦੀ ਰਜਿਸਟ੍ਰੇਸ਼ਨ ਹੈ ਜੋ ਵੀ, ਉਹ ਵੀ ਇੱਥੋਂ ਦੀ ਕਰਵਾ ਰੱਖੀ ਸੀ। ਅੱਗੇ ਜਿਹੜਾ ਟੈਕਨੀਕਲੀ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਸੀ ਤਾਂ ਸਾਨੂੰ ਪਤਾ ਲੱਗਿਆ ਸੀ ਇਹ ਬੰਦਾ ਐਮਐਚਆਰ ਸਕੂਲ ਦੇ ਕਿਤੇ ਨੇੜੇ ਤੇੜੇ ਆਸੇ-ਪਾਸੇ ਕਿਤੇ ਕਿਰਾਏ ਤੇ ਹੁਣ ਵੀ ਰਹਿ ਰਿਹਾ। ਤੇ ਉੱਥੋਂ ਅਸੀਂ ਅਜੇ ਆਇਡੈਂਟੀਫਾਈ ਕਰ ਰਹੇ ਸੀ ਤਾਂ ਇਹਨਾਂ ਨੇ ਕਿਸੇ ਆਪਦੇ ਜੀਮੇਲ ਜਾਂ ਕਿਸੇ ਅਕਾਊਂਟ ਦੇ ਉੱਪਰ ਜਦੋਂ ਲੌਗਇਨ ਕੀਤਾ ਤਾਂ ਉੱਥੋਂ ਲੋਕੇਸ਼ਨ ਵਗੈਰਾ ਜਿਹੜੀ ਸ਼ੋਅ ਹੋਈ ਤੇ ਉੱਥੇ ਮੌਕੇ ਤੇ ਜਾ ਕੇ ਇਹਨਾਂ ਨੇ ਫੋਨ ਹੈ ਜਿਹੜਾ ਖੁਦ ਆਪ ਜਾ ਕੇ ਉੱਥੇ ਰਿਕਵਰ ਕਰ ਲਿਆ। ਤੇ ਇਹਦੇ ਵਿੱਚ ਅਸੀਂ ਟੈਕਨੀਕਲੀ ਕਾਫੀ ਵਰਕ ਕਰ ਰਹੇ ਸੀਗੇ ਹਜੇ ਤੇ।
ਚਹਿਲ ਸਾਹਿਬ, ਜਿਹੜਾ ਲੜਕੀ ਨੇ ਕਿਹਾ ਹੈ ਕਿ ਵੀ ਮੈਂ ਪੁਲਿਸ ਨੇ ਮੈਨੂੰ ਖੱਜਲ ਖੁਆਰ ਬਹੁਤ ਕੀਤਾ, ਮੇਰਾ ਤਾਂ ਵਿਸ਼ਵਾਸ ਹੀ ਚੱਕਿਆ ਗਿਆ ਪੁਲਿਸ ਤੋਂ, ਖਾਸ ਕਰਕੇ Bathinda ਤੋਂ।
ਸਹਿਯੋਗ ਨਹੀਂ ਦਿੱਤਾ। ਬਿਲਕੁਲ ਜੀ, ਇਹਨਾਂ ਨਾਲ ਮੇਰੀ ਗੱਲ ਵੀ ਹੋਈ ਹੈ ਤੇ ਤਕਰੀਬਨ ਰਾਬਤੇ 'ਚ ਵੀ ਰਹੇ ਆ ਮੇਰੇ ਨਾਲ। 11 11:30 ਵਜੇ ਤੱਕ ਅਸੀਂ ਇਹਨਾਂ ਦੇ ਨਾਲ ਹੀ ਜਿਹੜੀ ਮੇਰੀ ਟੀਮ ਹੈ ਇਹਨਾਂ ਦੇ ਨਾਲ ਫੁਟੇਜ ਵੀ ਚੈੱਕ ਕਰ ਰਹੀ ਸੀ ਤੇ ਪਲੱਸ ਜਿਹੜਾ ਬੰਦੇ ਨੂੰ ਆਇਡੈਂਟੀਫਾਈ ਵੀ ਕੀਤਾ ਸੀ। ਅਸੀਂ ਗਰੁੱਪਸ ਵਿੱਚ ਪਾ ਕੇ ਬੰਦੇ ਦੀਆਂ ਜਿਹੜੀਆਂ ਫੋਟੋਜ਼ ਵਗੈਰਾ ਕੋਈ ਆਈਆਂ ਸੀ, ਉਹ ਗਰੁੱਪਸ ਵਿੱਚ ਪਾ ਕੇ ਤਾਂ ਕਿ ਸਾਨੂੰ ਇਨਫੋਰਮੇਸ਼ਨ ਮਿਲ ਸਕੇ, ਅਸੀਂ ਇਹਦੇ ਤੇ ਪ੍ਰੋਪਰ ਵਰਕਆਊਟ ਕਰ ਰਹੇ ਸੀ।
ਚਹਿਲ ਸਾਹਿਬ, ਮੋਬਾਈਲ ਚਲੋ ਲੜਕੀ ਨੇ ਘਰੇ ਜਾ ਕੇ ਲੈ ਆਂਦਾ, ਆਪਦੀ ਮਾਂ ਨੂੰ ਲੈ ਕੇ ਜਾਂ ਉਹਨੇ ਜਿੰਨਾ ਵੀ ਉਹਨੇ ਆਪਦੀ ਮਿਹਨਤ ਦੇ ਸਦਕਾ ਉਹ ਮੋਬਾਈਲ ਲਿਆਈ, ਲੇਕਿਨ ਹੁਣ ਪੁਲਿਸ ਕਾਰਵਾਈ ਕੀ ਕਰ ਰਹੀ ਹੈ? ਆਖਰ ਖੋਹਿਆ ਤਾਂ ਗਿਆ ਸੀ ਉਹ।
ਬਿਲਕੁਲ ਜੀ, ਇਹ ਬੰਦਾ ਜਿਹੜਾ ਆਇਡੈਂਟੀਫਾਈ ਹੋ ਗਿਆ ਸੀਗਾ ਤੇ ਜਿਹੜਾ ਇਹਨਾਂ ਦੇ ਘਰ ਦੇ ਵਿੱਚ ਰੇਡ ਵੀ ਕੀਤੀ ਹੈ। ਜਿਹੜਾ ਉਹ ਲੜਕਾ ਘਰ ਦੇ ਵਿੱਚ ਨਹੀਂ ਮਿਲਿਆ ਸੀਗਾ, ਇਹਦੇ ਮਦਰ ਫਾਦਰ ਆਏ ਸੀਗੇ ਜਿਹੜੇ ਇਹਨਾਂ ਨੂੰ ਪੇਸ਼ ਕਰਵਾ ਰਹੇ ਨੇ। ਤੇ ਅਸੀਂ ਰਾਤ ਜਿਹੜਾ ਲੜਕੀ ਦੇ ਨਾਲ ਵੀ ਉਸ ਤੋਂ ਬਾਅਦ ਵੀ ਕੰਟੈਕਟ, ਪਹਿਲਾਂ ਵੀ ਲਗਾਤਾਰ ਕੰਟੈਕਟ ਵਿੱਚ ਸੀਗੇ ਤੇ ਕੱਲ੍ਹ ਵੀ ਕੰਟੈਕਟ ਕੀਤਾ ਗਿਆ ਸੀ, ਜਿਹੜਾ ਇਹਨਾਂ ਵੱਲੋਂ ਇੱਕ ਵਰਬਲੀ ਕਿਹਾ ਗਿਆ ਸੀ ਕਿ ਅਸੀਂ ਕੋਈ ਕਾਰਵਾਈ ਨਹੀਂ ਕਰਵਾਉਣਾ ਚਾਹੁੰਦੇ, ਬੱਚਾ ਕੋਈ ਛੋਟਾ ਹੈ ਜਾਂ ਨਾਬਾਲਗ ਹੈ। ਬਟ ਅਸੀਂ ਪਤਾ ਕੀਤਾ ਕੋਈ ਉਹਦੀ ਉਮਰ ਹੈਗੀ ਹੈ 18 ਤੋਂ 19 ਸਾਲ ਹੈਗੀ ਹੈ ਉਹਦੀ ਉਮਰ, ਤੇ ਉਹਨੂੰ ਅਸੀਂ ਰਾਊਂਡ ਅਪ ਕਰ ਰਹੇ ਹਾਂ ਤੇ ਬਿਲਕੁਲ ਕਾਰਵਾਈ ਕੀਤੀ ਜਾਊਗੀ ਜੀ ਉਹਦੇ ਤੇ। ਇਹੋ ਜਿਹੀ ਚੀਜ਼ ਬਿਲਕੁਲ ਟੋਲਰੇਬਲ ਨਹੀਂ।